ਹਾਂਜੀ, ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਹਾਂਜੀ, ਅੱਜ ਆਪਾਂ ਦੱਸਦੇ ਹਾਂ ਤੁਹਾਨੂੰ ਕਛਹਿਰੇ ਬਾਰੇ ਤੇ ਵੀ ਕਿਵੇਂ ਨਾਪ ਲੈਣਾ, ਕਿਵੇਂ ਆਪਾਂ ਕਟਾਈ ਕਰਨੀ ਹੈ। ਸਭ ਤੋਂ ਪਹਿਲਾਂ ਦੱਸਦੇ ਹਾਂ ਜੀ ਆਪਾਂ ਨੇ ਲੰਬਾਈ ਕਿਵੇਂ ਲੈਣੀ ਹੈ ਤੇ ਚੌੜਾਈ ਕਿਵੇਂ ਲੈਣੀ ਹੈ। ਹਾਂਜੀ, ਹੁਣ ਆਪਣੇ ਕਛਹਿਰੇ ਦੀ ਲੰਬਾਈ ਹੈ ਜੀ 14 ਇੰਚ, ਇਸ ਤਰੀਕੇ ਨਾਲ 14 ਆ ਗਈ ਤੇ ਚੌੜਾਈ ਆ ਗਈ ਜੀ ਆਪਣੀ ਇਸ ਤਰੀਕੇ ਨਾਲ। ਨੇਫੇ ਕਣੀਓਂ ਆਪਣਾ ਆ ਗਿਆ ਜੀ 35 ਇੰਚ। ਤੇ ਹੁਣ ਆਪਾਂ ਨੇ ਇੰਨਾ ਦੱਸਦੇ ਹਾਂ ਤੁਹਾਨੂੰ ਵੀ ਕਿਵੇਂ ਕਟਾਈ ਕਰਨੀ ਹੈ ਇਹਦੀ। ਤੇ ਸਭ ਤੋਂ ਪਹਿਲਾਂ ਜੀ ਆਪਾਂ ਲਵਾਂਗੇ ਇਸ ਤਰ੍ਹਾਂ ਪਨੇ ਲੋਟ। ਜੇ ਹੁਣ ਤੁਸੀਂ ਦੇਖੋ ਆਪਣਾ ਹੈਗਾ ਤਿਆਰ 14 ਇੰਚ, ਇਹ 17 ਇੰਚ ਹੈ ਜੀ। ਜਿਹੜੀ ਆਪਾਂ ਮਤਲਬ ਐਸ ਲੋਟ ਤੁਹਾਨੂੰ ਸਮਝਾਉਂਦੇ ਆ, ਜੇ ਤਾਂ ਆਪਾਂ ਐਸ ਲੋਟ ਕੱਪੜਾ ਲੈਂਦੇ ਆ ਜੀ ਜਿਹੜਾ ਕਛਹਿਰੇ ਦਾ, ਉਹ ਤਾਂ ਘਟ ਜਾਂਦਾ ਹੈ। ਤੇ ਜਿਵੇਂ ਆਪਾਂ ਨੇਫੇ ਲੋਟ ਲੈਂਦੇ ਆ ਹਨਾ, ਵੀ ਐਸ ਲੋਟ ਫੇਰ ਲੈਂਦੇ ਆ, ਇਹ ਵੱਧ ਜਾਂਦਾ ਹੈ। ਹੁਣ ਆਪਾਂ ਨੇ ਆਹ ਚੀਜ਼ ਤਾਂ 4 ਇੰਚ ਘਟਾ ਕੇ ਲੈਣੀ ਹੈ ਤੇ ਜਿਹੜਾ ਆਪਾਂ ਨੇ ਆਹ ਨਾਪ ਲਿਆ, ਇਹ 4 ਇੰਚ ਆਪਾਂ ਨੇ ਵੱਧ ਲੈਣਾ ਜੀ। ਇਸ ਲੋਟ ਕੱਪੜਾ ਘਟ ਜਾਂਦਾ ਤੇ ਇਸ ਲੋਟ ਵੱਧ ਜਾਂਦਾ। ਹੁਣ ਇਹ ਤੁਹਾਨੂੰ ਦੱਸਦੇ ਹਾਂ ਜੀ। ਹੁਣ ਆਪਾਂ ਨੇ ਇਸ ਲੋਟ ਤਾਂ ਲੈਣਾ ਜੀ, ਪਨੇ ਲੋਟ ਆਪਣਾ 17 ਹੈ, ਉਹ 14 ਹੈ, ਆਪਣਾ ਥੋੜ੍ਹਾ ਜਿਹਾ ਘਟਦਾ ਹੈ ਨਾ, ਆਪਾਂ 18 ਇੰਚ ਲੈਣਾ ਹੈਗਾ। ਹੁਣ ਆਪਾਂ ਦੂਸਰੇ ਲੋਟ ਤਹਿ ਲਾਉਣੀ ਹੈ ਜੀ ਕੱਪੜੇ ਦੀ, ਤੇ ਤੁਹਾਨੂੰ ਦੱਸਦੇ ਹਾਂ, ਇਸ ਲੋਟ ਪਨੇ ਲੋਟ ਆਪਣਾ ਬਣਦਾ ਨਹੀਂ, ਤੇ ਹੁਣ ਇਸ ਲੋਟ ਆਪਾਂ ਖੋਲ ਕੇ ਕੱਪੜੇ ਦੀ ਤਹਿ ਇਸ ਤਰੀਕੇ ਨਾਲ ਲਵਾਂਗੇ। ਜਿਵੇਂ ਹੁਣ ਆਪਾਂ ਨੇ ਇੱਥੋਂ ਲੈ ਲਿਆ ਜੀ, ਉਹ ਸੀ 14 ਤੇ ਆਪਾਂ ਇੱਥੋਂ ਲੈਣਾ 18 ਇੰਚ, ਇਸ ਤਰੀਕੇ ਨਾਲ ਲੈਣੀ ਹੈ। ਤੇ ਹੁਣ ਆਪਾਂ ਇੱਧਰੋਂ 18 ਲੈ ਲਾਂਗੇ ਤੇ ਇਸ ਤਰ੍ਹਾਂ। ਹੁਣ ਆਪਾਂ ਇੱਥੋਂ 18 ਲੈ ਲਿਆ, ਠੀਕ ਹੈ। ਉਹ ਆਪਣਾ ਸੀ 14 ਇੰਚ ਤੇ ਇਹ ਆਪਾਂ 4 ਇੰਚ ਵੱਧ ਲੈ ਲਿਆ। ਇਸ ਲੋਟ ਇਹ ਘਟ ਜੂਗਾ, ਫੇਰ ਲੋਟ ਵੱਧ ਜੂਗਾ। ਉਸ ਲੋਟ ਵੀ 4 ਇੰਚ ਆਪਾਂ ਘੱਟ ਲੈਣਾ, ਇਸ ਲੋਟ ਆਪਾਂ ਨੇ ਲੈ ਲਿਆ 4 ਇੰਚ ਵੱਧ। ਤੇ ਹਾਂਜੀ, ਹੁਣ ਆਪਾਂ ਇਹ ਤਹਿ ਲਾਉਂਦੇ ਹਾਂ। ਲੋਟ ਆਪਣਾ ਸਾਰਾ 34 ਸੀ ਤੇ ਹੁਣ ਆਪਣਾ ਇੱਕ ਤੋਂ ਸਾਰਾ ਪਨਾ ਇਸ ਲੋਟ ਆਪਾਂ ਨੇ ਖੋਲ ਕੇ ਦੂਸਰੇ ਲੋਟ ਤਹਿ ਲਾ ਲਈਏ। ਸਾਰਾ ਇੱਥੇ ਤੱਕ ਪਨਾ 34 ਇੰਚ ਆ ਗਿਆ। ਆਪਣੇ ਕਛਹਿਰੇ ਦੀ ਲੰਬਾਈ ਵੀ 34 ਹੈ। ਹਾਂਜੀ, ਹੁਣ ਇਸ ਲੋਟ ਆਪਾਂ ਨੇ ਚੌੜਾਈ ਲੋਟ ਆਪਾਂ ਨੇ 5 ਇੰਚ ਘਟਾਤਾ, 29 ਇੰਚ ਲਵਾਂਗੇ। ਆਪਦੇ ਆਪ ਇੰਨਾ 33 ਇੰਚ 34 ਇੰਚ ਬਣ ਜੂ।
ਨੇਫੇ ਲੋਟ ਵਧ ਜਾਂਦਾ ਜੀ, ਮੂਹਰੀ ਲੋਟ ਜਦੋਂ ਆਪਾਂ ਐਸ ਲੋਟ ਲੈਂਦੇ ਹਾਂ ਉਦੋਂ ਘਟ ਜਾਂਦਾ। ਹੁਣ ਆਪਾਂ ਨੇ ਇੱਥੋਂ ਲੈ ਲਿਆ ਜੀ 29 ਇੰਚ, ਆਪਾਂ ਨੇ ਆਹ ਲੈ ਲਿਆ, ਨਿਸ਼ਾਨੀ ਲਾ ਲਈ 29 ਤੇ ਜੀ, ਆਪਾਂ ਨੇ ਇੱਥੇ ਲਾ ਲਈ। ਹੁਣ ਆਪਾਂ ਇਹਨਾਂ ਨੂੰ ਮਿਲਾ ਕੇ ਨਿਸ਼ਾਨੀਆਂ ਨੂੰ ਆਪਾਂ ਕੱਟ ਕੇ ਤੁਹਾਨੂੰ ਸਿਲਾਈ ਕਰਕੇ ਵੀ ਕਿਹੜੇ ਲੋਟ ਸਿਲਾਈ ਲਾਉਣੀ ਹੈ, ਹਨਾ, ਫਿਰ ਤੁਹਾਨੂੰ ਕੱਟ ਕੇ ਦਿਖਾਉਣੇ ਆ। ਦੋ ਤਰ੍ਹਾਂ ਦਾ ਕਈ ਕਛਹਿਰੇ ਕਈ ਤਰ੍ਹਾਂ ਕੱਟੇ ਜਾਂਦੇ ਜੀ, ਆਪਾਂ ਤੁਹਾਨੂੰ ਦੋ ਤਰੀਕੇ ਦੱਸਦੇ ਹਾਂ। ਹਾਂਜੀ, ਹੁਣ ਆਪਾਂ ਇਹਨੂੰ ਲਾਹ ਲਿਆ ਤੇ ਇੱਕ ਇੰਨਾ ਹੀ ਆਪਾਂ ਨੇ ਹੋਰ ਲਾਉਣਾ ਇਹਦੇ ਜਿੰਨੇ। ਇੱਕ ਨਾਪ ਦੇ ਆਪਾਂ ਦੋ ਕਛਹਿਰੇ ਤੁਹਾਨੂੰ ਵੱਖ-ਵੱਖ ਤਰੀਕੇ ਨਾਲ ਕੱਟ ਕੇ ਦਿਖਾਵਾਂਗੇ ਜੀ ਦੋਨੇ। ਇਹ ਇਸ ਤਰ੍ਹਾਂ ਇੱਕ ਆਪਾਂ ਨੇ ਆਹ ਲਾ ਲਿਆ ਜੀ, ਐਡੀ ਪੀਸ ਆਪਾਂ ਨੇ ਇੱਕ ਹੋਰ ਲਾਉਣਾ ਇਹਦੇ ਜਿੰਨਾ। ਹਾਂਜੀ, ਹੁਣ ਆਪਾਂ ਇਸ ਤਰ੍ਹਾਂ ਸਿਲਾਈ ਕਰਾਂਗੇ ਇੱਥੋਂ। ਆਹ ਆਪਣਾ ਬੰਦ ਪਾਸਾ ਆ ਗਿਆ ਤੇ ਆਪਾਂ ਇੱਥੋਂ ਸਿਲਾਈ ਕਰਕੇ ਇਹਨੂੰ ਬੰਦ ਕਰ ਲਾਂਗੇ, ਚਾਰ ਚੁਫੇਰੋਂ ਸਿਲਾਈ ਕਰਨੀ ਹੈ। ਇਹ ਇਸ ਤਰੀਕੇ ਨਾਲ ਇਹਨੂੰ ਆਪਾਂ ਸਿਲਾਈ ਲਾ ਲਾਂਗੇ। ਹੁਣ ਆਪਾਂ ਇੱਧਰੋਂ ਲਾ ਲਈ ਜੀ, ਹੁਣ ਆਪਾਂ ਇੱਧਰੋਂ ਲਾਉਣੀ। ਇਹ ਚਾਰ ਚੁਫੇਰੇ ਆਪਾਂ ਇੰਨੀ ਸਿਉਣ ਲਾ ਕੇ, ਹਨਾ, ਫੇਰ ਆਪਾਂ ਇਹ ਤਾਂ ਆ ਗਈ ਜੀ ਆਪਣੇ ਚਾਰ ਚੁਫੇਰੇ। ਜਿਹੜਾ ਆਪਾਂ ਦੂਸਰੇ ਦਾ ਲਾਵਾਂਗੇ, ਉਹ ਬਸ ਇੱਕ ਸਿਉਣ ਵਿਚਾਲੇ ਲਾ ਕੇ ਤੁਹਾਨੂੰ ਉਹ ਦੱਸਦੇ ਹਾਂ ਵੀ ਕਿਵੇਂ ਲਾਉਣੀ ਹੈ। ਹਾਂਜੀ, ਆਹ ਤਾਂ ਆਪਾਂ ਚਾਰ ਚੁਫੇਰੋਂ ਬੰਦ ਕਰਤਾ ਤੇ ਹੁਣ ਦੂਸਰੀ ਲਾਉਣੀ ਆ ਜੀ ਆਪਾਂ ਨੇ ਇਸ ਤਰੀਕੇ ਨਾਲ। ਇਹਨੂੰ ਸਿੱਧੀ, ਆਹ ਪਾਸਾ ਖੁੱਲ੍ਹਾ ਆਪਣਾ ਤੇ ਇੱਥੋਂ ਉੱਧਰੋਂ ਵੀ ਖੁੱਲ੍ਹਾ ਜੀ। ਹੁਣ ਆਪਾਂ ਇਹਨੂੰ ਸਿੱਧੀ ਆ ਵਿਚਾਲੋਂ ਲਾ ਦਾਂਗੇ ਇੱਕ ਸਿਉਣ, ਇਹ ਇਸ ਤਰ੍ਹਾਂ, ਇਹਨੂੰ ਇਸ ਤਰ੍ਹਾਂ ਲਾ ਕੇ ਹਾਂਜੀ, ਹੁਣ ਆਪਾਂ ਨੇ ਇੱਧਰ ਕੱਲੀ ਸਿਉਣ ਲਾ ਲਈ ਸਿੱਧੀ ਇਸ ਤਰੀਕੇ ਨਾਲ, ਇਹ ਆਹ ਸਾਈਡ ਤੇ ਜੀ ਇੱਥੇ ਇਸ ਤਰ੍ਹਾਂ ਲਾ ਲਈ ਜੀ। ਹੁਣ ਆਪਾਂ ਇੱਥੇ ਟੱਕ ਲਾ ਲਿਆ ਬੰਦ ਪਾਸੇ, ਇੱਕ ਲਾ ਲਿਆ ਟੱਕ ਇੱਥੇ ਬੰਦ ਪਾਸੇ। ਹੁਣ ਇਹਨੂੰ ਆਪਾਂ ਇਸ ਤਰ੍ਹਾਂ ਖੋਲ ਕੇ ਇਹਨੂੰ ਵਿਚਾਲੇ ਕਰ ਦਾਂਗੇ ਸਿਲਾਈ ਨੂੰ ਇਸ ਤਰੀਕੇ ਨਾਲ ਜੀ। ਇਹ ਆ ਗਿਆ ਆਪਣਾ ਟੱਕ ਵਿਚਾਲੇ, ਇੱਥੋਂ ਆਪਾਂ ਸਿਲਾਈ ਰੱਖ ਲਈ। ਹੁਣ ਆਪਾਂ ਇੱਧਰੋਂ ਲਾਵਾਂਗੇ। ਇਹ ਦੂਜਾ ਜਿਹੜਾ ਪਹਿਲਾਂ ਦੱਸਿਆ ਜੀ, ਉਹ ਆਪਾਂ ਹੋਰ ਤਰ੍ਹਾਂ ਸਿਲਾਈ ਕੀਤਾ, ਆਹ ਹੋਰ ਤਰ੍ਹਾਂ। ਆਹ ਟੱਕ ਨਾਲ ਜਮਾਂ ਮਿਲਾ ਕੇ ਇਹ ਇਸ ਤਰ੍ਹਾਂ ਦੂਜੇ ਪਾਸੇ ਲਾਉਣੀ ਹੈ। ਇਹ ਇਸ ਤਰ੍ਹਾਂ ਆਹ ਵੀ ਟੱਕ ਨਾਲ ਬਿਲਕੁਲ। ਹਾਂਜੀ, ਹੁਣ ਇਹ ਆਪਾਂ ਲਾ ਲਈਆਂ ਸਿਉਣਾ। ਹੁਣ ਤੁਹਾਨੂੰ ਦਿਖਾਉਂਦੇ ਹਾਂ ਕੱਟ ਕੇ ਵੀ ਕਿਸ ਤਰੀਕੇ ਨਾਲ ਕੱਟਣਾ। ਆਪਾਂ ਮੂਹਰੀ ਲੈਣੀ ਹੈ, ਕਿੱਧਰ ਆਪਾਂ ਨੇ ਨੇਫਾ ਬਣਾਉਣਾ ਜੀ। ਹੁਣ ਆਪਾਂ ਦੱਸਦੇ ਹਾਂ ਤੁਹਾਨੂੰ। ਹਾਂਜੀ, ਹੁਣ ਆਪਾਂ ਨੇ ਦੇਖੋ ਇੱਧਰ ਬੰਦ ਪਾਸਾ ਕਰ ਲਿਆ, ਇੱਧਰ ਕਰ ਲਿਆ। ਆਹ ਆਪਾਂ ਨੇ ਵਿਚਾਲੇ ਸਿਉਣ ਲਾਈ ਹੈ ਜੀ। ਵਿਚਾਲੇ ਲਾ ਕੇ ਜਿਹੜੇ ਆਪਾਂ ਟੱਕ ਲਾਏ ਸੀ ਹਨਾ, ਫਿਰ ਆਪਾਂ ਇਹਨਾਂ ਨੂੰ ਵਿਚਾਲੇ ਸਿਲਾਈ ਨੂੰ ਰੱਖ ਕੇ ਇੱਧਰੋਂ ਵੀ ਬੰਦ ਕਰਤਾ ਤੇ ਆਹ ਚੀਜ਼ ਵੀ ਬੰਦ ਕਰਤੀ। ਹੁਣ ਇਹ ਚਾਰ ਚੁਫੇਰ ਬੰਦ ਹੋ ਗਿਆ, ਇਹਦੀ ਤਾਂ ਸਿਲਾਈ ਆ ਗਈ ਜੀ ਵਿਚਾਲੇ। ਹੁਣ ਆਪਾਂ ਇਹਨੂੰ ਇੱਥੋਂ ਲੈ ਕੇ ਆਹ ਕੋਨੇ ਤੋਂ ਆਹ ਕੋਨੇ ਤੱਕ ਨਿਸ਼ਾਨੀ ਲਾਉਣੀ ਆ ਜੀ। ਫਿਰ ਆਪਾਂ ਕੱਟਾਂਗੇ ਇਸ ਤਰੀਕੇ ਨਾਲ ਜੀ ਇਹਨੂੰ। ਇਹ ਆਹ ਨਿਸ਼ਾਨ ਲਾ ਲਈਏ ਆਪਾਂ ਜੀ, ਫਿਰ ਇਸ ਨੂੰ ਆਪਾਂ ਦਿਖਾਉਂਦੇ ਹਾਂ ਵੀ ਕਿੰਨੇ ਉਸ 'ਤੇ ਉਹ ਹੁੰਦਾ ਇਹ। ਹਾਂਜੀ, ਹੁਣ ਆਹ ਲਾ ਲਈ ਆਪਾਂ ਨੇ ਨਿਸ਼ਾਨ ਲਾ ਲਿਆ, ਠੀਕ ਹੈ ਜੀ। ਹੁਣ ਆਪਾਂ ਇੱਥੋਂ ਜਿਹੜਾ ਥੱਲੜਾ ਪੱਲਾ ਜੀ, ਉਹ ਨਹੀਂ ਆਪਾਂ ਵਿੱਚ ਕੱਟਣਾ, ਉਹ ਰੱਖਣਾ, ਉੱਪਰਲੇ ਉੱਪਰਲੇ ਪੱਲੇ ਨੂੰ ਕੱਟਣਾ ਜੀ। ਹੁਣ ਇਸ ਤਰੀਕੇ ਨਾਲ ਕੱਟਾਂਗੇ ਜੀ ਆਪਾਂ। ਇਹ ਇਸ ਤਰ੍ਹਾਂ ਜੀ। ਹੁਣ ਇਹ ਆਪਾਂ ਦੇਖੋ ਤੁਸੀਂ, ਦਿਖਾਉਂਦੇ ਹਾਂ ਤੁਹਾਨੂੰ, ਇੱਕ ਪੱਲਾ ਕੱਟਿਆ ਤੇ ਫਿਰ ਆਪਾਂ ਦੂਸਰਾ ਦਾ ਕੱਟ ਕੇ ਦਿਖਾਵਾਂਗੇ। ਇਹ ਆਹ ਦੇਖੋ, ਹੁਣ ਆਪਾਂ ਨੇ ਉੱਪਰਲਾ ਪੱਲਾ ਇੱਕ ਕੱਟ ਲਿਆ ਜੀ ਨਿਸ਼ਾਨੀ ਲਾ ਕੇ, ਹੈ ਨਾ। ਹੁਣ ਇਹਨੂੰ ਆਪਾਂ ਨੇ ਸਿੱਧਾ ਕਰ ਲੈਣਾ ਜੀ ਕੱਪੜੇ ਨੂੰ, ਇਹ ਇਸ ਤਰ੍ਹਾਂ, ਇਹ ਇਸ ਤਰ੍ਹਾਂ। ਹੁਣ ਆਪਾਂ ਥੋੜਾ ਜਿਹਾ ਖੂੰਜੇ ਜਿਹੇ ਕੱਢ ਲਈਏ ਆਪਣੇ, ਇਹ ਇਸ ਤਰੀਕੇ ਨਾਲ ਜੀ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਇੱਧਰ ਕੱਢਣਾ।
ਇਸ ਤਰੀਕੇ ਨਾਲ। ਹਾਂਜੀ, ਆਹ ਨਿਕਲੇ ਆਪਣੇ ਖੂੰਜੇ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿੱਥੋਂ ਝੋਲੀ ਲੈਣੀ ਹੈ, ਕਿੱਥੋਂ ਮੂਹਰੀਆਂ ਲੈਣੀਆਂ। ਹਾਂਜੀ, ਹੁਣ ਆਪਣੇ ਇਸ ਤਰੀਕੇ ਨਾਲ ਬਣ ਗਿਆ ਜੀ ਕਛਹਿਰਾ। ਹੁਣ ਆਪਾਂ ਇਹਨੂੰ ਨਾਪ ਕੇ ਵਿਚਾਲੋਂ ਆਪਾਂ ਨੇ ਇਸ ਤਰ੍ਹਾਂ ਤਹਿ ਮੋੜ ਲਾਂਗੇ ਜੀ ਇਹਦੀ, ਇਸ ਤਰੀਕੇ ਨਾਲ, ਠੀਕ ਹੈ ਜੀ। ਹੁਣ ਇੱਥੋਂ ਤਾਂ ਆਪਾਂ ਨੇ ਕੱਟਣਾ ਜੀ, ਜਿਹੜੀ ਆਪਾਂ ਚਿੜੀ ਬਣਾਉਣੇ ਹੁੰਦੇ ਆ ਨੇਫਾ, ਤੇ ਆਹ ਚੀਜ਼ ਹੈ ਜਿਹੜੀ ਇੱਥੋਂ ਬਣਾਉਣੀ ਆ ਆਪਾਂ ਨੇ ਮੂਹਰੀ ਤੇ ਝੋਲੀ, ਠੀਕ ਹੈ ਜੀ। ਆਹ ਦੇਖੋ, ਹੁਣ ਆਪਾਂ ਇੱਥੋਂ ਕੱਟਣਾ ਹੈ ਨੇਫਾ ਜੀ। ਇਹ ਇਸ ਤਰੀਕੇ ਨਾਲ ਵਿਚਾਲੋਂ ਆਪਾਂ ਇੰਨਾ ਕੁ ਇੰਚ ਕੁ ਆਹ ਜੀ ਇੱਥੋਂ ਕੱਟਤਾ ਜੀ ਚਿੜੀ ਬਣਾਉਣ ਵਾਸਤੇ, ਠੀਕ ਹੈ ਜੀ। ਹੁਣ ਆਪਾਂ ਲੈਂਦੇ ਇੱਥੋਂ ਝੋਲੀ ਜੀ, ਮੂਹਰੀ ਆਪਣੀ ਜੀ ਇੱਥੋਂ। ਹਾਂਜੀ, ਹੁਣ ਆਪਾਂ ਨੇ ਇੱਥੋਂ ਲੈਣੀ ਹੈ ਮੂਹਰੀ, ਤੇ ਮੂਹਰੀ ਆਪਾਂ ਲਵਾਂਗੇ ਜੀ 13 ਇੰਚ, ਤੇ ਇੱਥੋਂ 13 ਇੰਚ ਲੈਣੀ ਜੀ। ਆਹ ਹੋ ਗਈ ਮੂਹਰੀ, ਆਹ ਹੋ ਗਈ ਜੀ ਆਪਣੀ ਝੋਲੀ ਵਿਚਾਲੇ। ਇਹਨਾਂ ਦੀ 7 ਇੰਚ ਹੀ ਹੈ ਝੋਲੀ ਜੀ, ਆਪਾਂ 7 ਇੰਚ ਤੇ ਨਿਸ਼ਾਨ ਲੱਗ ਗਿਆ ਜੀ ਇੱਥੋਂ। ਇਹ ਤੁਹਾਨੂੰ ਹੁਣ ਕੱਟ ਕੇ ਦਿਖਾਉਣਾ ਜੀ ਇਸ ਤਰੀਕੇ ਨਾਲ। ਹਾਂਜੀ, ਇੱਥੋਂ ਆਪਾਂ ਨੇ ਲੈ ਲਿਆ 3.5 ਤੇ 7 ਝੋਲੀ ਰਹਿ ਗਈ, ਤੇ ਆਹ ਹੋ ਗਿਆ ਜੀ ਆਪਣਾ ਇਹ ਇਸ ਤਰੀਕੇ ਨਾਲ ਮੂਹਰੀ ਜੀ। ਇਹ ਇਸ ਤਰ੍ਹਾਂ ਜੀ, ਇਸ ਤਰ੍ਹਾਂ ਨੱਪ ਕੇ ਹੈ ਨਾ ਹੱਥ ਨਾਲ ਵੀ ਫਿਰ ਇਹ ਲਿਸਕ ਜਾਂਦਾ। ਇਹ ਇਸ ਤਰ੍ਹਾਂ ਆਹ ਹੋ ਗਈ ਮੂਹਰੀ, ਇਸ ਤਰੀਕੇ ਨਾਲ ਹੀ ਆਪਾਂ ਨੇ ਇੱਥੋਂ ਕੱਟਣਾ ਜੀ। ਹਾਂਜੀ, ਆਹ ਤੁਹਾਨੂੰ ਦਿਖਾਉਣੇ ਆ ਇਸ ਤਰ੍ਹਾਂ ਖੋਲ ਕੇ। ਹਾਂਜੀ, ਆਹ ਤਾਂ ਹੋ ਗਈਆਂ ਆਪਣੀਆਂ ਮੂਹਰੀਆਂ, ਤੇ ਇਧਰੋਂ ਆਪਣੀ ਆਹ ਮੂਹਰੀ ਹੋ ਗਈ ਜੀ, ਆਹ ਵਿਚਾਲੇ ਝੋਲੀ ਹੋ ਗਈ 7 ਇੰਚ, ਤੇ ਆਹ ਦੇਖੋ 7 ਇੰਚ ਝੋਲੀ ਹੋ ਗਈ। ਆਹ ਆਪਾਂ ਨੇ ਜੀ ਤੁਹਾਨੂੰ ਦੱਸਿਆ ਸੀਗਾ ਤੇ 15.5 ਜੀ, 1.5 ਇੰਚ ਆਪਣਾ ਨੇਫਾ ਮੁੜ ਜੂ, 14 ਰਹਿ ਜੂ, ਤੇ ਬਾਕੀ ਇੱਥੋਂ ਮੂਹਰੀ ਲਈ ਜਾਊ ਜੀ। ਇਸ ਲੋਟ ਆਪਾਂ ਨੇ 29 ਲਿਆ ਸੀਗਾ, ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਕਿੰਨਾ ਰਹਿ ਗਿਆ। ਆਹ ਦੇਖੋ ਜੀ, ਉਹੀ ਆਪਣਾ 34 ਤੇ ਆ ਗਿਆ ਜੀ। ਆਹ ਦੇਖੋ, 29 ਇੰਚ ਲਿਆ ਸੀਗਾ ਇੱਥੋਂ ਇੱਕ ਤੋਂ ਲੈ ਕੇ ਜੀ, ਆਪਾਂ ਲਿਆ ਸੀ 29, ਹੁਣ ਤੇ ਆਹ ਦੇਖੋ ਕਿੰਨਾ ਵੱਧ ਗਿਆ, 5 ਇੰਚ ਵੱਧ ਗਿਆ ਜੀ, ਉਹੀ ਆਪਣਾ 34 ਹੋ ਗਿਆ ਪੂਰਾ। ਇਸ ਲੋਟ ਆਪਣਾ ਜੀ ਹੋ ਗਿਆ, ਆਪਾਂ 14 ਰੱਖਣਾ ਤੇ ਇਸ ਲੋਟ ਹੋ ਗਿਆ ਜੀ ਆਪਣੇ 15.5, ਤੇ ਬਸ 1.5 ਇੰਚ ਆਪਣੇ ਆਹ ਇੱਥੋਂ ਨੇਫਾ ਮੁੜ ਜੂ, ਤੇ ਬਾਕੀ ਆਪਣੀ ਇੱਥੇ ਜੀ ਕੱਪੜਾ ਜਿਹੜੀ ਲੱਗੂਗੀ ਤੇ ਪੱਟੀ, ਉਹਦਾ ਆਪਣਾ ਉਹ ਹੋ ਜੂ, ਅੱਧਾ ਇੰਚ ਇੱਥੇ ਵੱਧ ਜੂਗਾ ਮੂਹਰੀ ਤੇ। ਇਹ ਇਸ ਤਰੀਕੇ ਨਾਲ ਕੱਟਿਆ ਜੀ ਆਪਾਂ ਵਿਚਾਲੇ ਸਿਲਾਈ ਵਾਲਾ, ਕਟਾਈ ਇਹਦੀ ਵੀ ਐਂ ਹੋਊਗੀ ਜੀ। ਆਪਾਂ ਇਹਦੀਆਂ ਸਿਉਣਾਂ ਇਸ ਤਰੀਕੇ ਨਾਲ ਲਾਈਆਂ ਨੇ।
ਆਹ ਦੇਖੋ ਜੀ, ਇਹ ਆਪਾਂ ਚਾਰ ਚੁਫੇਰੇ ਲਾਤੀਆਂ ਹਨਾ, ਤੇ ਜਿਵੇਂ ਇਧਰੋਂ ਬੰਦ ਹੈ, ਐਂ ਲਾਤੀ ਸਿਲਾਈ, ਐਂ ਲਾਤੀ ਜੀ, ਐਂ ਲਾਤੀ, ਬੰਦ ਹੋ ਗਿਆ। ਇਸ ਤਰੀਕੇ ਨਾਲ ਇਹਨੂੰ ਇਸ ਲੋਟ ਟੇਢੇ ਲੋਟ ਜੀ ਆਪਾਂ ਇੱਧਰ ਨਿਸ਼ਾਨੀ ਲਾ ਕੇ ਖੂੰਜੇ ਨੂੰ ਇੱਧਰੋਂ ਕੋਨੇ ਨੂੰ ਕੋਨਾ ਮਿਲਾ ਕੇ ਜੀ ਨਿਸ਼ਾਨ ਲਾ ਲਾਂਗੇ। ਹੁਣ ਆਪਾਂ ਇਸ ਤਰੀਕੇ ਨਾਲ ਹੀ ਇਹ ਬਣ ਜੂਗੀ। ਹਾਂਜੀ, ਹੁਣ ਆਪਾਂ ਨੇ ਉੱਪਰਲਾ ਪੱਲਾ ਇਹਦਾ ਕੱਟ ਲਿਆ ਜੀ। ਹਾਂਜੀ, ਹੁਣ ਉਵੇਂ ਜਿਵੇਂ ਆਪਾਂ ਇਹ ਇਸੇ ਤਰ੍ਹਾਂ ਸਿਲਾਈ ਜੀ ਵੱਖ-ਵੱਖ ਹੋ ਗਈ ਤੇ ਕਟਾਈ ਇੱਕੋ ਹੀ ਹੈ ਜੀ, ਬਸ ਚੀਜ਼ ਉਹੀ ਬਣ ਜਾਂਦੀ ਹੈ ਜੀ। ਹਾਂਜੀ, ਇਹ ਹੋ ਗਈ ਆਪਣੀ ਸਿਲਾਈ ਵੱਖ-ਵੱਖ ਸੀ ਜੀ ਤੇ ਕਟਾਈ ਇੱਕੋ ਹੈ ਜੀ। ਸਿਲਾਈ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ ਜੀ। ਧੰਨਵਾਦ।